ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਇਹ ਨੋਟ ਕਰ ਲਿਓ। ਆਪਣੇ ਹੀ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੀ ਵੀਡੀਓ ਵਿਖਾਉਣ ਲੱਗੇ ਆ ਤੁਹਾਨੂੰ, ਮੁੱਦਕੀ ਨਗਰ ਦੀ। ਘਰੇਲੂ ਮੱਝ ਆ ਸੱਜਣੋ, ਘਰੇ ਹੀ ਜਾਨਵਰ ਰੱਖੇ ਹੋਏ ਆ ਤੇ ਕੋਈ ਵਪਾਰ ਲਾਈਨ ਦਾ ਸੱਜਣੋ ਨਹੀਂਗਾ ਕੰਮ। ਤੇ ਨੀਲੀ ਰਾਵੀ ਦੀ ਮੈਂਹ, ਚੰਗੇ ਦੁੱਧ ਦੀ ਮਾਲਕਣ ਸੱਜਣੋ। ਬਾਕੀ ਆਪਣੇ ਏਰੀਏ ਦੀਆਂ ਤਕਰੀਬਨ ਹੀ ਸਾਰੀਆਂ ਮਈਆਂ, ਫਿਰੋਜ਼ਪੁਰ ਬਾਰਡਰ ਲਾਈਨ ਦੀਆਂ ਮਈਆਂ ਨੀਲੀ ਰਾਵੀ ਦਾ ਪੱਖ ਜਿਹੜੀਆਂ ਰੱਖਦੀਆਂ ਚੰਗੀਆਂ ਹੀ। ਤੇ ਘਰੇ ਚੋਈ ਹੋਈ ਆ, ਸੂਣ ਵਾਲੀ ਆ, ਕਿੰਨੇ ਦਿਨ ਕੱਢਦੀ ਆ ਹਜੇ ਉਹ ਤਰੀਕ ਤਰੂਕ ਆਪਾਂ ਪੁੱਛ ਲੈਣੀ ਆ। ਤੇ ਕਿੰਨਾ ਇਹਨੇ ਕਰਮਾਂ ਵਾਲੀ ਨੇ ਦੁੱਧ ਦਿੱਤਾ, ਕਿਹੜਾ ਸੂਆ ਸੂੰਦੀ, ਸਾਰੀ ਜਾਣਕਾਰੀ ਲੈਣੇ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਠੀਕ ਠਾਕ, ਵਧੀਆ ਪੁੱਤ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਹਾਂ, ਕਿਰਪਾ ਬਾਬੇ ਦੀ।
ਤੇ ਆਪਣੀ ਮੈਂਹ ਸੂਆ ਪਹਿਲਾਂ ਦੱਸੀਏ ਵੀ ਕਿਹੜਾ ਸੂੰਦੀ ਆ?
ਸੂਆ ਕੀ ਤੀਜਾ ਜੀ ਇਹ।
ਤੀਜਾ ਸੂਆ ਸੂਗੀ।
ਹਾਂਜੀ।
ਤੇ ਦੂਜੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦੇ ਕੋਲ?
ਦੂਜੇ ਸੂਏ ਦੇ 15 ਤੋਂ 16 ਲੀਟਰ ਦੇ ਵਿੱਚ ਦੁੱਧ ਦਿੱਤਾ ਨੇ।
15 ਤੋਂ 16 ਲੀਟਰ ਦੁੱਧ ਜਿਹੜਾ ਇਹ ਕਰਮਾਂ ਵਾਲੀ ਆਪਣੇ ਘਰੇ ਚਵਾਉਂਦੀ ਰਹੀ ਆ।
ਹਾਂਜੀ, ਹਾਂਜੀ।
ਤੇ ਹੁਣ ਚਾਚਾ ਦਿਨ ਕਿੰਨੇ ਲੈਂਦੀ ਆ?
ਦਿਨ ਇਹਦੇ 14 ਨੂੰ ਤੇ ਪੂਰੇ ਦਿਨ ਜੀ ਇਹਦੇ।
ਅੱਜ 11 ਤਰੀਕ ਹੋ ਗਈ।
ਹਾਂਜੀ,
ਤੇ 14 ਨੂੰ ਦਿਨ ਪੂਰੇ ਆ। ਤੇ ਲੇਵਾ ਲੂਵਾ ਕਿਵੇਂ, ਮੌਕੇ ਤੇ ਹੀ ਪੂਰਾ ਫੁੱਲ ਭਰਦੀ ਆ ਨਾ?
ਹਾਂ, ਟਾਈਮ ਤੇ ਭਰਦੀ ਆ ਜੀ।
ਟਾਈਮ ਤੇ ਜਦੋਂ ਸੂੰਦੀ ਆ ਤੇ ਉਦੋਂ ਤਹਿ ਤੋੜ ਦਿੰਦੀ ਹੈ ਨਾ?
ਹਾਂਜੀ, ਹਾਂਜੀ।
ਠੀਕ ਆ। ਤੇ ਚਾਚਾ ਇਹ ਗੱਭਣ ਗੁੱਭਣ ਕਿਸੇ ਟੀਕੇ ਤੋਂ, ਕਿਹਦੇ ਤੋਂ ਕਿ ਮਾਲੀ ਤੋਂ ਕਰਾਈ ਆ?
ਇਹ ਗੱਭਣ ਸਰਕਾਰੀ ਤੋਂ ਹੀ ਆ, ਟੀਕਾ ਭਰਾਇਆ।
ਸਰਕਾਰੀ ਟੀਕਾ ਜਿਹੜਾ ਆਪਾਂ ਇਹਨੂੰ ਲਵਾਇਆ। ਤੇ ਥਣਾਂ ਥੁਣਾਂ ਲੋ ਭਾਰ ਪੂਰਾ ਲੋਕ ਕੇ ਨਾ ਜਮਾ?
ਹਾਂ, ਹਾਂ, ਬਿਲਕੁਲ ਪੋਲੀ ਜਮਾ, ਚੋਣ ਚ ਜਮਾ।
ਗਰੰਟੀ ਵਾਲੀ। ਚੋਣ ਚ ਵੀ ਪੋਲੀ ਕਰਮਾਂ ਵਾਲੀ। ਠੀਕ ਆ, ਓਕੇ ਰਿਪੋਰਟ ਆ। ਸੱਜਣੋ ਤੋਰ ਚੈੱਕ ਕਰੋ, ਅੱਖ ਦੇਖੋ ਪੂਰੀ ਮਨਕਣੀ, ਚਿੱਟੀਆਂ ਅੱਖਾਂ, ਮੱਥੇ 'ਚ, ਮਗਰਲੇ ਪੈਰ, ਲੇਵੇ 'ਚ ਵੀ ਕਰਮਾਂ ਵਾਲੀ ਦੇ ਡੱਬ ਹੈਗੇ ਆ। ਤੇ ਜਿਹੋ ਜਿਹੇ ਵੀ ਸੱਜਣੋ ਤੁਸੀਂ ਟੀਕੇ ਇਹਦੇ ਲਵਾਓਗੇ, ਉਹੋ ਜਿਹੇ ਬੱਚੇ ਕਰਮਾਂ ਵਾਲੀ ਦੇਊਗੀ। ਕਿਉਂਕਿ ਮੈਂਹ ਇੱਕ ਥਣ ਨੂੰ ਚਾਚਾ ਭਲ ਜੀ ਕਰ ਗਈ ਹੈ ਨਾ, ਹੋਣੀ ਕੀਤੀ ਹੈ ਨਾ। ਠੀਕ ਹੈ, ਠੀਕ ਹੈ, ਠੀਕ। ਲਓ ਵੀ ਸੱਜਣੋ, ਇੱਥੋਂ ਕਰੋ ਚੈੱਕ, ਉੱਥੇ ਥੋੜਾ ਜਿਹਾ ਹਨੇਰਾ ਪੈਣ ਲੱਗ ਗਿਆ ਸੀ। ਥਣਾਂ ਥੁਣਾਂ ਵੱਲੋਂ ਚਾਚਾ ਕਹਿੰਦਾ ਓਕੇ ਆ, ਊਂ ਭਲਾ ਇਹ ਕਰ ਜਾਂਦੀ ਆ। ਤੇ ਓਕੇ ਰਿਪੋਰਟ ਚ ਮੈਂਹ ਕਹਿ ਸਕਦੇ ਆਪਾਂ ਵੀ ਚੰਗੇ ਘਰਾਣੇ ਦੀ ਤੇ ਚੰਗੀ ਬਰੀਡ ਵਾਲੀ ਆ। ਇੱਥੇ ਕਰ ਲਓ ਚੈੱਕ, ਮਧਰੀ ਗੋਡੀ ਦੀ ਆ ਗਈ, ਅਗਲੀ ਲੱਤ ਛੋਟੀ ਆ ਕਰਮਾਂ ਵਾਲੀ ਦੀ। ਤੇ ਮੇਰਾ ਮੰਨਣਾ ਯਾਰ, ਜੇ ਚੰਗੇ ਟੀਕੇ ਲਵਾ ਲਏ ਨਾ ਆਪਾਂ, ਤੇ ਚੰਗੇ ਬੱਚੇ ਲਾਇਆ ਕਰੂਗੀ। ਤੇ ਬਾਕੀ ਹੌਲੀ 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 ਹੌਲੀ, ਕੋਈ ਗੱਲ ਨਹੀਂ, ਲੈ ਚੱਲ ਸ਼ੇਰਾ, ਲੈ ਚੱਲ, ਲੈ ਚੱਲ। ਵੇਖੋ ਸੱਜਣੋ, ਪਸ਼ੂਆਂ ਦੀ ਤਾਂਘ ਕਰਦੀ ਆ ਵੀ ਪਸ਼ੂ ਉਧਰ ਆ, ਬਾਕੀ ਤੇ ਇੱਧਰ ਵੀ ਵੱਝਦੀਆਂ ਰਹਿੰਦੀਆਂ ਇਹ, ਐ ਨਹੀਂ ਚੱਕਰ ਕੋਈ। ਵੇਖਿਓ ਪੂਰੀ ਪਲੀ ਸੰਭੀ ਆ, ਕਿਉਂਕਿ ਸੰਭਾਈ ਇਸ ਘਰੇ ਵੀ ਬਹੁਤ ਆ ਸੱਜਣੋ। ਜੇ 15-16 ਦੁੱਧ ਚੋਇਆ ਨਾ, ਤਾਂ ਇਹ ਨਹੀਂ ਹੈਗਾ ਵੀ ਬਿਨ ਸੰਭਾਈ ਤੋਂ, ਸੰਭਾਈ ਫੁੱਲ ਆ ਇਸ ਘਰੇ ਵੀ। ਤੇ ਪੂਰੇ ਸ਼ੌਂਕ ਨਾਲ ਪਸ਼ੂ ਸਾਂਭਦੇ ਆ ਇੱਥੇ ਵੀ, ਕੋਈ ਐ ਨਹੀਂ ਹੈਗਾ ਸੱਜਣੋ।
ਠੰਡੀ ਸੀਲ ਜਮਾ ਵਿੱਚ।
ਠੰਡੀ ਸੀਲ ਵੀ ਚਾਚਾ ਕਹਿੰਦਾ ਫੁੱਲ ਆ ਕਰਮਾਂ ਵਾਲੀ। ਚਾਚਾ ਲੰਮਾ ਟਾਈਮ ਮਿਲਦੀ ਹੋਵੇ?
ਹਾਂ, 7 ਮਹੀਨੇ।
7 ਮਹੀਨੇ ਮਿਲ ਗਈ ਹੈ ਨਾ ਕਰਮਾਂ ਵਾਲੀ। ਠੀਕ ਆ। ਤੇ ਚਾਚਾ ਜੀ ਰੇਟ ਫਿਰ ਇਹਦਾ ਆਪਾਂ?
ਰੇਟ ਤਾਂ 1.30 ਹੈ ਜੀ।
1,30,000 ਰੁਪਈਆ ਆਪਣਾ ਰੇਟ ਆ, ਤੇ ਮੌਕੇ ਤੇ ਆਏ ਭੈਣ ਭਰਾ ਦਾ ਮਾਣ ਤਾਨ ਕਰਾਂਗੇ ਹਨਾ, ਜਿਹੜਾ ਵੀ ਕੋਈ ਦੂਰੋਂ ਨੇੜਿਓਂ ਆ ਗਿਆ।
ਹਾਂ, ਕਰਾਂਗੇ।
ਲਓ ਵੀ ਸੱਜਣੋ, ਆਪਣੇ ਪਿੰਡ ਮੁੱਦਕੀ ਦੇ ਵਿੱਚ ਕਿਸੇ ਨੂੰ ਵੀ ਪੁੱਛ ਸਕਦੇ ਆ, ਚਾਚੇ ਦਾ ਨਾਂ ਹੈਗਾ ਸੁਖਦੇਵ ਸਿੰਘ ਤੇ ਡੀਲਰ ਦੇ ਨਾਂ ਤੇ ਸਾਰੇ ਜਾਣਦੇ ਆ, ਕਿਉਂਕਿ ਤਕਰੀਬਨ ਸਾਰਾ ਪਿੰਡ ਹੀ ਸੱਜਣੋ ਇਸ ਨਾਂ ਨੂੰ ਜਾਣਦੇ ਆ ਕਿ ਸੁੱਖਾ ਡੀਲਰ ਕਹਿ ਕੇ ਜਦੋਂ ਮਰਜ਼ੀ ਆ ਜਾਓ, ਕਿਉਂਕਿ ਪਿੰਡ ਦੇ ਵਿਚਾਲੇ ਜੇ ਬਾਈ ਦੀ ਕੋਠੀ ਆ ਚਾਚੇ ਦੀ। ਓਕੇ ਰਿਪੋਰਟ ਮਹਿੰ ਆ, ਕੋਈ ਝੂਠ ਤੂਫਾਨ ਵਾਲਾ ਕੰਮ ਨਹੀਂ ਹੁੰਦਾ ਸੱਜਣੋ, ਸਾਰੇ ਪਸ਼ੂ ਓਕੇ ਰਿਪੋਰਟ ਰੱਖੇ ਆ ਘਰੇ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਕਰਕੇ ਤਸੱਲੀ ਕਰਿਓ ਖਰੀਦਦਾਰੀ।